ਡਾਕਟਰ ਤੁੱਗਾ ਗੁਰਪ੍ਰੀਤ ਦਾ ਲਿਖਿਆ ਹੋਇਆ ਨਾਵਲ 40 ਦਿਨ ਦਿਨ 18ਵਾਂ ਤਾਕਤਵਰ ਨਾ 칼ਮ ਹੈ ਤੇ ਨਾ ਹੀ ਤਲਵਾਰ ਤਾਕਤਵਰ ਹੈ ਉਹ ਹੱਥ ਜੋ ਇਹ ਜਾਣਦਾ ਹੈ ਕਿ ਕਦੋਂ ਕੀ ਚਲਾਉਣਾ ਹੈ ਬਲਦਾ ਸੂਰਜ ਬੋਲਿਆ ਹੈ ਕੋਈ ਮੇਰੇ ਵਰਗਾ ਇੱਕ ਨਿੱਕਾ ਜਿਹਾ ਦੀਵਾ ਬੋਲਿਆ ਸ਼ਾਮ ਪਈ ਤੇ ਵੇਖਾਂਗਾ ਸਵੇਰ ਤੋਂ ਦੁਰਿਆਂ ਨੂੰ ਅੱਧਾ ਦਿਨ ਗੁਜ਼ਰ ਚੁੱਕਿਆ ਸੀ ਪਰ ਅਜੇ ਤੱਕ ਕੋਈ ਪਿੰਡ ਜਾਂ ਆਵਾਦੀ ਨਹੀਂ ਸੀਦੀ ਸੀ ਕੇਸਰ ਸੋਚ ਰਿਹਾ ਸੀ ਕਿ ਜਿਉਂ-ਜਿਉਂ ਬੀਕਾਂ ਨਿਰਵਲ ਵੱਧ ਰਹੇ ਹਨ ਪਿੰਡ ਦੂਰ-ਦੂਰ ਤੇ ਛੋਟੇ-ਛੋਟੇ ਹੁੰਦੇ ਜਾ ਰਹੇ ਹਨ ਦੁਪਹਿਰ ਤੋਂ ਇੱਕ ਅਧਖੜ ਉਮਰ ਦਾ ਆਦਮੀ ਆਪਣੇ ਕੁੱਤੇ ਨਾਲ ਫਕੀਰ ਤੇ ਕੇਸਰ ਦੇ ਪਿੱਛੇ-ਪਿੱਛੇ ਆ ਰਿਹਾ ਸੀ ਬਲਾਂ ਵਾਲੀ ਪੱਗ ਤੇ ਵੱਡੀਆਂ ਮੋਛਾਂ ਤੋਂ ਉਹ ਇਸ ਇਲਾਕੇ ਦਾ ਬਸਨੀਕ ਲੱਗ ਰਿਹਾ ਸੀ ਤੁਰਦੇ ਹੋ ਤੁਰਦੇ ਉਸ ਨੇ ਲੱਗ ਕੇ ਬਾਰੇ ਕਾਫੀ ਜਾਣਕਾਰੀ ਸਾਂਝੀ ਕੀਤੀ ਉਸ ਦਾ ਕੁੱਤਾ ਕਦੇ ਉਹਨਾਂ ਤੋਂ ਅੱਗੇ ਤੇ ਕਦੇ ਉਹਨਾਂ ਦੇ ਪਿੱਛੇ ਤੇ ਕਦੇ ਨਾਲ-ਨਾਲ ਤੁਰਨ ਲੱਗਦਾ ਤੇਸਰ ਦਾ ਧਿਆਨ ਜ਼ਿਆਦਾ ਕੁੱਤੇ ਵੱਲ ਹੀ ਸੀ ਫਕੀਰ ਨੇ ਆਪਣੇ ਡੰਡੇ ਨਾਲ ਰਸਤੇ 'ਚ ਇੱਕ ਪੱਥਰ ਹਟਾਇਆ ਤੇ ਸਾਹਮਣੇ ਦਿਸਦੀ ਇੱਕ ਝੀੜੀ ਵੱਲ ਇਸ਼ਾਰਾ ਕਰਦਿਆਂ ਕੇਸਰ ਨੂੰ ਕਿਹਾ ਇਹ ਜਗ੍ਹਾ ਬੜੀ ਰਮਣੀਕ ਲੱਗ ਰਹੀ ਹੈ ਅੱਜ ਇੱਥੇ ਹੀ ਵਿਸ਼ਰਾਮ ਕਰਾਂਗੇ ਕੁੱਤੇ ਕੁੱਤੇ ਵਾਲਾ ਰਾਹੀ ਇੱਕਦਾਂ ਬੋਲਿਆ ਤੁਸੀਂ ਇਹ ਕੀ ਕਰ ਰਹੇ ਹੋ ਇਥੋਂ ਦਾ ਲੋਕ ਦਿਨ ਵੇਲੇ ਵੀ ਡਰ ਕੇ ਲੰਘਦੇ ਹਨ ਤੇ ਤੁਸੀਂ ਇੱਥੇ ਰਾਤ ਠਹਿਰਨ ਦੀ ਗੱਲ ਕਰਦੇ ਹੋ ਕਹਿੰਦੇ ਨੇ ਇਸ ਝੀੜੀ ਵਿੱਚ ਭੂਤਾਂ ਪ੍ਰੇਤਾਂ ਦਾ ਵਾਸਾ ਹੈ ਝੀੜੀ ਦੇ ਨਾਲ ਵਾਲੇ ਖੇਤਾਂ 'ਚ ਤਾਂ ਇਥੋਂ ਤੇ ਲੋਕ ਫਸਲ ਵੀ ਨਹੀਂ ਬੀਜਦੇ ਉਸ ਨੇ ਝੀੜੀ ਵੱਲ ਵੇਖਦਿਆਂ ਕਿਹਾ ਫਕੀਰ ਨੇ ਮੁਸਕਰਾਉਂਦਿਆਂ ਕਿਹਾ ਫਿਰ ਤਾਂ ਰਾਤ ਇੱਥੇ ਬਹੁਤ ਵਧੀਆ ਲੰਗੇਗੀ ਇਹ ਸੁਣ ਕੇ ਰਾਹੀ ਨੇ ਫਕੀਰ ਵੱਲ ਇੰਜ ਵੇਖਿਆ ਜਿਵੇਂ ਯਕੀਨ ਨਾ ਆਇਆ ਹੋਵੇ ਤੇ ਕਾਹਲੀ ਨਾਲ ਅੱਗੇ ਲੰਘ ਗਿਆ ਫਕੀਰ ਤੇ ਕੇਸਰ 치ੜੀ ਦੇ ਕੋਲ ਪਹੁੰਚ ਗਏ ਫਕੀਰ ਨੇ ਇੱਕ ਬਧੀਆ ਉੱਚੀ ਤੇ ਪਧਰੀ ਥਾਂ ਲੱਭ ਕੇ ਸਮਾਨ ਰੱਖ ਦਿੱਤਾ ਥੋੜੀ ਦੇਰ ਬੈਠਣ ਤੋਂ ਬਾਅਦ ਦੋਵਾਂ ਨੇ ਨੇੜੇੋਂ ਕੁਝ ਸੁੱਕੀਆਂ ਲੱਕੜਾਂ ਇਕੱਠੀਆਂ ਕੀਤੀਆਂ ਤੇ ਅੱਗ ਬਾਲ ਲਈ ਹਨੇਰਾ ਹੋ ਰਿਹਾ ਸੀ ਤੇ ਗਹਿਰ ਵੀ ਉਤਰਾਈ ਸੀ ਜਨਮਰਾ ਦੀਆਂ ਆਵਾਜ਼ਾਂ ਵੀ 치ੜੀ ਵਿੱਚੋਂ ਲੱਗ ਪੰਗਾ ਸਨ ਕੇਸਰ ਥੋੜਾ ਥੋੜਾ ਡਰ ਰਿਹਾ ਸੀ ਕੇਸਰ ਨੇ ਹੌਸਲਾ ਕਰਕੇ ਫਕੀਰ ਨੂੰ ਪੁੱਛਿਆ ਮੈਨੂੰ ਤਾਂ ਉਸ ਬੰਦੇ ਦੀਆਂ ਭੂਤਾਂ ਵਾਲੀਆਂ ਗੱਲਾਂ ਯਾਦ ਕਰਕੇ ਡਰ ਲੱਗ ਰਿਹਾ ਹੈ ਆਪਾ ਜਰਾ ਤੇ ਇੱਥੇ ਕਿਉਂ ਰੁਕ ਗਏ ਫਕੀਰ ਨੇ ਅੱਗ ਵਿੱਚ ਲੱਕੜਾਂ ਠੀਕ ਕਰਦਿਆਂ ਕੇਸਰਵਾਲ ਵਲ ਦੇਖ ਕੇ ਜਵਾਬ ਦਿੱਤਾ ਗੱਬਰੂਆ ਜੇ ਅੱਜ ਆਪਾਂ ਇੱਥੋਂ ਅੱਗੇ ਲੰਘ ਜਾਂਦੇ ਤਾਂ ਚਿੜੀ ਦਾ ਡਰ ਸਾਡੇ ਦਿਲਾਂ ਵਿੱਚ ਹਮੇਸ਼ਾ ਬਣਿਆ ਰਹਿਣਾ ਸੀ ਡਰ ਬੰਦੇ ਨੂੰ ਕਮਜ਼ੋਰ ਕਰ ਦਿੰਦਾ ਹੈ ਡਰਿਆ ਬੰਦਾ ਸਹੀ ਫੈਸਲੇ ਨਹੀਂ ਲੈ ਸਕਦਾ ਡਰ ਦਾ ਸਾਹਮਣਾ ਕਰਨ ਵਿੱਚੋਂ ਹੀ ਕਾਮਯਾਬੀ ਦੇ ਰਾਹ ਨਿਕਲਦੇ ਹਨ ਪੁਰਾਣੀ ਲੋਕ ਕਥਾ ਹੈ ਕਿ ਇੱਕ ਵਾਰ ਡਰ ਤੇ ਪਲੇਗ ਦੋਵੇਂ ਸ਼ਹਿਰ ਵੱਲ ਤੇ ਤੇ ਤੁਰੇ ਯਾਰ ਹਿਸਨ ਕਿਸੇ ਨੇ ਕਾਲੀ ਦਾ ਕਾਰਨ ਪੁੱਛਿਆ ਤਾਂ ਪਲੇਗ ਨੇ ਪਲੇਗ ਨੇ ਕਿਹਾ ਅਸੀਂ ਅੱਜ ਸ਼ਹਿਰ ਦਾ 100 ਦੇ ਕਰੀਬ ਬੰਦਾ ਮਾਰਨਾ ਹੈ ਕਿਸੇ ਕਰਕੇ ਥੋੜੀ ਕਾਲੀ ਜਹਾਂ ਸੋ ਪੁੱਛਣ ਵਾਲੇ ਨੇ ਹੈਰਾਨੀ ਨਾਲ ਪਲੇਗ ਨੂੰ ਪੁੱਛਿਆ ਤੂੰ ਕੱਲੀ ਕਿੰਨੇ ਬੰਦੇ ਕਿਵੇਂ ਮਾਰੇਂਗੀ ਮੈਂ ਤਾਂ ਬਸ 5-7 ਹੀ ਮਾਰਨ ਲਈ ਪਲੇਗ ਨੇ ਕਿਹਾ ਬਾਕੀ ਕੰਮ ਤਾਂ ਡਰ ਨੇ ਆਪ ਹੀ ਕਰ ਦੇਣੇ ਕੇਸਰ ਤੇ ਫਕੀਰ ਦੋਵੇਂ ਹਸਪੇ ਫਕੀਰ ਨੇ ਗੱਲ ਅੱਗੇ ਤੋਰੀ ਤੇ ਜ਼ਿੰਦਗੀ ਆਪਣੇ ਢੰਗ ਨਾਲ ਜਿਉਣ ਲਈ ਡਰਦੇ ਸਿੰਘਾਂ ਨੂੰ ਹੱਥ ਪਾਉਣਾ ਹੀ ਪੈਂਦਾ ਹੈ। ਡਰਿਆ ਮਨ ਤਾਂ ਸਰੀਰ ਨੂੰ ਅੱਧੀ লাশ ਬਣਾ ਦਿੰਦਾ ਹੈ। ਇੱਕ ਵਾਰ ਇੱਕ ਰਾਜੇ ਦੇ ਸਾਹਮਣੇ ਇੱਕ ਚੋਰ ਨੂੰ ਪੇਸ਼ ਕੀਤਾ ਜਾਂਦਾ ਹੈ। ਰਾਜਾ ਉਸ ਚੋਰ ਨੂੰ ਮੌਤ ਦੀ ਸਜ਼ਾ ਸੁਣਾ ਕੇ ਕਹਿੰਦਾ ਹੈ ਕਿ ਤੇਰੇ ਸਾਹਮਣੇ ਇੱਕ ਪਾਸੇ ਫਾਂਸੀ ਦਾ ਫੰਦਾ ਲੰਮਕ ਰਿਹਾ ਹੈ ਤੇ ਦੂਜੇ ਪਾਸੇ ਉਹ ਵੱਡਾ ਦਰਵਾਜ਼ਾ ਹੈ। ਜੋ ਬਾਹਰ ਜੰਗਲ ਵੱਲ ਖੁੱਲਦਾ ਹੈ ਮਰਜ਼ੀ ਤੇਰੀ ਹੈ ਤੂੰ ਜਿੱਧਰ ਮਰਜ਼ੀ ਚਲਾ ਜਾ ਚੋਰ ਕੁਝ ਸੋਚਣ ਤੋਂ ਬਾਅਦ ਫਾਂਸੀ ਦੇ ਫੰਦੇ ਵੱਲ ਨੂੰ ਤੁਰ ਪਿਆ ਰਾਜੇ ਨੇ ਚੋਰ ਨੂੰ ਪੁੱਛਿਆ ਕਿ ਤੂੰ ਦਰਵਾਜ਼ਾ ਖੋਲ ਕੇ ਬਾਹਰ ਕਿਉਂ ਨਹੀਂ ਗਿਆ ਤਾਂ ਚੋਰ ਨੇ ਕਿਹਾ ਪਤਾ ਨਹੀਂ ਬਾਹਰ ਜੰਗਲ ਵਿੱਚੋਂ ਕਿਹੇ ਜਿਹੀ ਮੌਤ ਹੋਵੇਗੀ ਫਾਂਸੀ ਨਾਲ ਘਟੋ ਘਟ ਮੌਤ ਛੇਤੀ ਤਾਂ ਜਾਵੇਗੀ ਰਾਜੇ ਨੇ ਉਸ ਵੱਲ ਤਰਸ ਭਰੀਆਂ ਨਿਗਾਹਾਂ ਨਾਲ ਵੇਖਿਆ ਤੇ ਕਿਹਾ ਦਰਵਾਜ਼ੇ ਦੇ ਬਾਹਰ ਇੱਕ ਬਾਗ ਹੈ ਪਰ ਹਰ ਕੋਈ ਇਹ ਫਾਂਸੀ ਦਾ ਫੰਦਾ ਹੀ ਚੁਣਦਾ ਹੈ ਚਾਹ ਦਰਵਾਜੇ ਦੇ ਬਾਹਰ ਦੀ ਅਣਜਾਣ ਸਥਿਤੀ ਬਾਰੇ ਸੋਚ ਕੇ ਹਰ ਕੋਈ ਡਰ ਜਾਂਦਾ ਏ ਜੇ ਤੈਨੂੰ ਇਹ ਡਰ ਨਾ ਹੁੰਦਾ ਤਾਂ ਅੱਜ ਤੂੰ ਬਚ ਜਾਣਾ ਸੀ ਫਕੀਰ ਨੇ ਕਹਾਣੀ ਖਤਮ ਕਰਕੇ ਲੰਮੇ ਪਏ ਕੇਸਰ ਵੱਲ ਵੇਖਦਿਆਂ ਕਿਆ ਤੂੰ ਸੌਂ ਜਾ ਜਵਾਨਾ ਫਿਕਰ ਨਾ ਕਰੀ ਮੈਂ ਜਾਗਦਾ ਰਹਾਂਗਾ ਅੱਗ ਮਦਮ ਹਵਾ ਤੇਜ ਤੇ ਸ਼ਾਮ ਸੰਗਣੀ ਹੋ ਰਹੀ ਸੀ ਕੇਸਰ ਦਾ ਧਿਆਨ ਦਰਖਤ ਤੇ ਬਣੇ ਵਿਜੜੇ ਦੀਵਾਲ ਨੇ ਵੱਲ ਗਿਆ ਜਿਸ ਨੋਬੀ ਜੜੇ ਆਪਣੀ ਚੁੰਝ ਨਾਲ ਲਗਾਤਾਰ ਹੋਰ ਸਵਾਰ ਰਿਹਾ ਸੀ ਚਿੜੀਆਂ ਚਹਿਕ ਰਹੀਆਂ ਸਨ ਚੱਕੀ ਰਾਹੇ ਟਕ ਟਕ ਥੋੜੀ ਦੇਰ ਰੁੱਕ ਕੇ ਫੇਰ ਸ਼ੁਰੂ ਹੋ ਜਾਂਦੀ ਉੱਲੂ ਸਾਰਿਆਂ ਨੂੰ ਚੁੱਪਚਾਪ ਵੇਖ ਰਿਹਾ ਸੀ ਕੋਇਲ ਦੀ ਪੂ ਪੂ ਨਹੀਂ ਮਹੌਲ ਵਿੱਚ ਸੰਗੀਤ ਮਹਿ ਬਨਾਇਆ ਹੋਇਆ ਸੀ ਕੇਸਰ ਨੂੰ ਹੁਣ ਡਰਨੇ ਲੱਗ ਰਹੇ ਸੀ ਧੰਨਵਾਦ